ਉਹ ਚੇਅਰਮੈਨ ਕਿਸ ਚੀਜ਼ ਦਾ ਆ? ਪ੍ਰਧਾਨ ਦੀ ਕੀ ਮਜਬੂਰੀ ਹੈ? ਇਹ ਕਿਉਂ ਨਹੀਂ ਮੀਟਿੰਗ ਕਰਦਾ? ਸਾਡਾ 14% ਮੋਇਸਚਰ ਵਾਲੀ ਕਣਕ ਦਾ ਲਾਇਸੈਂਸ ਕੈਂਸਲ ਕਰਤਾ। ਮੰਡੀ 'ਚ 20-20% ਵਾਲੀਆਂ ਕਣਕਾਂ ਪਈਆਂ। ਚੇਅਰਮੈਨ ਨੇ ਪੈਸੇ ਲਾ ਕੇ, ਇੰਨੀ ਮਜਬੂਰੀ ਹੈ, ਇਹ ਮੀਟਿੰਗਾਂ ਕਿਉਂ ਨਹੀਂ ਕਰਦਾ?
ਤੇ ਆਪ ਉਮੀਦਵਾਰ ਕਰਮਜੀਤ ਅਨਮੋਲ ਨੂੰ ਫਿਰ ਤੋਂ ਲੋਕਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ ਹੈ। ਜੀ ਹਾਂ, ਆਮ ਆਦਮੀ ਪਾਰਟੀ ਦੇ ਫਰੀਦਕੋਟ ਤੋਂ ਉਮੀਦਵਾਰ ਦਾਣਾ ਮੰਡੀ 'ਚ ਚੋਣ ਪ੍ਰਚਾਰ ਕਰਨ ਪਹੁੰਚੇ ਸੀ। ਇਸ ਦੌਰਾਨ ਉਹਨਾਂ ਨੂੰ ਕੁਝ ਆੜ੍ਹਤੀਆਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ। ਇਸ ਦੌਰਾਨ ਆੜ੍ਹਤੀਆਂ ਨੇ ਕਰਮਜੀਤ ਅਨਮੋਲ ਦੇ ਸਾਹਮਣੇ ਹੀ ਆਮ ਆਦਮੀ ਪਾਰਟੀ ਮੁਰਦਾਬਾਦ ਦੇ ਨਾਅਰੇ ਲਗਾਏ ਅਤੇ ਕਰਮਜੀਤ ਅਨਮੋਲ ਤੋਂ ਤਿੱਖੇ ਸਵਾਲ ਪੁੱਛੇ।
ਉਹ ਚੇਅਰਮੈਨ ਕਿਸ ਚੀਜ਼ ਦਾ ਆ? ਪ੍ਰਧਾਨ ਦੀ ਕੀ ਮਜਬੂਰੀ ਹੈ? ਇਹ ਕਿਉਂ ਨਹੀਂ ਮੀਟਿੰਗ ਕਰਦਾ? ਸਾਡਾ 14% ਮੋਇਸਚਰ ਵਾਲੀ ਕਣਕ ਦਾ ਲਾਇਸੈਂਸ ਕੈਂਸਲ ਕਰਤਾ। ਮੰਡੀ 'ਚ 20-20% ਵਾਲੀਆਂ ਕਣਕਾਂ ਪਈਆਂ। ਚੇਅਰਮੈਨ ਨੇ ਪੈਸੇ ਲਾ ਕੇ, ਇੰਨੀ ਮਜਬੂਰੀ ਹੈ, ਇਹ ਮੀਟਿੰਗਾਂ ਕਿਉਂ ਨਹੀਂ ਕਰਦਾ? ਇੰਨੀ ਮਜਬੂਰੀ ਹੈ, ਇਹ ਫੋਨ ਨਹੀਂ ਚੱਕਦਾ। ਕਰ ਜਾ ਬਾਈ, ਇੰਨੀ ਮਜਬੂਰੀ ਹੈ, ਮੇਰਾ ਲਾਇਸੈਂਸ ਕੈਂਸਲ ਹੈ 6 ਮਹੀਨੇ। ਮੈਂ ਆੜ੍ਹਤ ਤੇ ਲਵਾਉਣਾ।
ਆਪਾਂ ਬੈਠ ਕੇ ਤੁਹਾਡਾ ਮਸਲਾ ਹੱਲ
ਮੰਡੀ ਦੇ ਵਿੱਚ 20% ਮੋਇਸਚਰ ਵਾਲੀਆਂ ਕਣਕਾਂ ਪਈਆਂ, 20% ਮੋਇਸਚਰ ਵਾਲੀਆਂ ਕਣਕਾਂ ਪਈਆਂ ਮੰਡੀ 'ਚ। ਸਾਡੀ ਗਲਤੀ ਕੀ ਹੈ? ਅਸੀਂ ਇਹ ਦੱਸੋ, ਅਸੀਂ ਪੈਰੀਂ ਹੱਥ ਕਿੱਦਾਂ ਲਾਉਣੇ ਆ?
ਮੇਰੀ ਗੱਲ ਸੁਣੋ।
ਖੋਲ ਕੇ ਮਾੜਾ ਹੱਲ ਕਰ ਦਿਓ ਯਾਰ। ਅਸੀਂ ਦੱਸੋ ਅਨਮੋਲ ਜੀ, ਪੈਰੀਂ ਹੱਥ ਕਿੱਦਾਂ ਲਾਉਣੇ ਆ?
ਮੇਰੀ ਗੱਲ ਸੁਣੋ ਤੁਸੀਂ, ਆਪਾਂ ਬੈਠ ਕੇ ਆਪਾਂ ਗੱਲ ਕਰਦੇ ਗੱਲ ਕਰਕੇ ਤੁਹਾਡਾ ਮਸਲਾ ਹੱਲ ਹੋਊ।
ਹਾਂ, ਆਹ ਗੱਲ ਜਿਹੜੀ ਕਰਨਾ।
ਦਰਅਸਲ ਫਰੀਦਕੋਟ ਤੋਂ ਆਪ ਉਮੀਦਵਾਰ ਕਰਮਜੀਤ ਸਿੰਘ ਅਨਮੋਲ ਕੋਟਕਪੂਰਾ ਦੀ ਦਾਣਾ ਮੰਡੀ 'ਚ ਪਹੁੰਚੇ ਸੀ, ਜਿੱਥੇ ਕਿ ਪਹਿਲਾਂ ਤੋਂ ਹੀ ਆੜ੍ਹਤੀ ਮੌਜੂਦ ਸੀ ਅਤੇ ਜਿਵੇਂ ਹੀ ਕਰਮਜੀਤ ਸਿੰਘ ਅਨਮੋਲ ਇੱਕ ਆੜ੍ਹਤੀ ਦੀ ਦੁਕਾਨ 'ਚ ਵੜਨ ਲੱਗਦੇ ਨੇ ਤਾਂ ਸਾਹਮਣੇ ਖੜੇ ਆੜ੍ਹਤੀ ਨੇ ਇਸ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ। ਮੌਕੇ ਤੇ ਮੌਜੂਦ ਆੜ੍ਹਤੀਏ ਨੇ ਆਮ ਆਦਮੀ ਪਾਰਟੀ ਮੁਰਦਾਬਾਦ ਦੇ ਨਾਅਰੇ ਲਾਏ ਅਤੇ ਕਰਮਜੀਤ ਸਿੰਘ ਅਨਮੋਲ ਨੂੰ ਤਿੱਖੇ ਸਵਾਲ ਪੁੱਛੇ।
ਉਹ ਚੇਅਰਮੈਨ ਕਿਸ ਚੀਜ਼ ਦਾ ਆ? ਪ੍ਰਧਾਨ ਦੀ ਕੀ ਮਜਬੂਰੀ ਹੈ? ਇਹ ਕਿਉਂ ਨਹੀਂ ਮੀਟਿੰਗ ਕਰਦਾ? ਸਾਡਾ 14% ਮੋਇਸਚਰ ਵਾਲੀ ਕਣਕ ਦਾ ਲਾਇਸੈਂਸ ਕੈਂਸਲ ਕਰਤਾ। ਮੰਡੀ 'ਚ 20-20% ਵਾਲੀਆਂ ਕਣਕਾਂ ਪਈਆਂ। ਚੇਅਰਮੈਨ ਨੇ ਪੈਸੇ ਲਾ ਕੇ, ਇੰਨੀ ਮਜਬੂਰੀ ਹੈ, ਇਹ ਮੀਟਿੰਗਾਂ ਕਿਉਂ ਨਹੀਂ ਕਰਦਾ? ਇੰਨੀ ਮਜਬੂਰੀ ਹੈ, ਇਹ ਫੋਨ ਨਹੀਂ ਚੱਕਦਾ। ਕਰ ਜਾ ਬਾਈ, ਇੰਨੀ ਮਜਬੂਰੀ ਹੈ, ਮੇਰਾ ਲਾਇਸੈਂਸ ਕੈਂਸਲ ਹੈ 6 ਮਹੀਨੇ। ਮੈਂ ਆੜ੍ਹਤ ਤੇ ਲਵਾਉਣਾ।
ਆਪਾਂ ਬੈਠ ਕੇ ਤੁਹਾਡਾ ਮਸਲਾ ਹੱਲ
ਮੰਡੀ ਦੇ ਵਿੱਚ 20% ਮੋਇਸਚਰ ਵਾਲੀਆਂ ਕਣਕਾਂ ਪਈਆਂ, 20% ਮੋਇਸਚਰ ਵਾਲੀਆਂ ਕਣਕਾਂ ਪਈਆਂ ਮੰਡੀ 'ਚ। ਸਾਡੀ ਗਲਤੀ ਕੀ ਹੈ? ਅਸੀਂ ਇਹ ਦੱਸੋ, ਅਸੀਂ ਪੈਰੀਂ ਹੱਥ ਕਿੱਦਾਂ ਲਾਉਣੇ ਆ?
ਮੇਰੀ ਗੱਲ ਸੁਣੋ।
ਬੋਲ ਕੇ ਮੜਾ ਹੱਲ ਕਰ ਦੇ ਯਾਰ।
ਵੀਰੇ, ਮੇਰੀ ਗੱਲ ਮੇਰੀ ਗੱਲ ਸੁਣੋ ਤੁਸੀਂ, ਆਪਾਂ ਬੈਠ ਕੇ ਆਪਾਂ ਗੱਲ ਕਰਦੇ ਆਰਾਮ ਨਾਲ ਗੱਲ ਕਰਕੇ ਤੁਹਾਡਾ ਮਸਲਾ ਹੱਲ ਹੋਊ।
ਪੈਰੀ ਹੱਥ ਕਿੰਦੇ ਲਾਉਣੇ ਆ? ਹਾਂ, ਆਹ ਗੱਲ ਜਿਹੜੀ ਮਸਲਾ ਹੁਣ ਚੁੱਪ ਕਰ ਜਾ।
ਦੱਸ ਦਈਏ ਕਿ ਪੰਜਾਬ ਭਰ ਵਿੱਚ ਇੱਕ ਪਾਸੇ ਭਾਜਪਾ ਉਮੀਦਵਾਰਾਂ ਦਾ ਵਿਰੋਧ ਹੋ ਰਿਹਾ ਹੈ, ਉੱਥੇ ਹੀ ਲੋਕ ਪੰਜਾਬ ਦੀ ਸੱਤਾਧਿਰ ਪਾਰਟੀ ਆਮ ਆਦਮੀ ਪਾਰਟੀ ਨੂੰ ਵੀ ਸਵਾਲ ਪੁੱਛ ਰਹੇ ਨੇ। ਇਸ ਤੋਂ ਪਹਿਲਾਂ ਬੀਤੇ ਦਿਨੀ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਦਾ ਵਿਰੋਧ ਹੋਇਆ ਸੀ ਅਤੇ ਹੁਣ ਆਪ ਉਮੀਦਵਾਰ ਕਰਮਜੀਤ ਸਿੰਘ ਅਨਮੋਲ ਨੂੰ ਲੋਕਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ ਹੈ। ਹਾਲਾਂਕਿ ਹੁਣ ਵੋਟਾਂ 'ਚ ਕਰੀਬ 1 ਮਹੀਨਾ ਰਹਿ ਗਿਆ ਹੈ। ਦੇਖਣਾ ਹੋਵੇਗਾ ਕਿ ਇਸ ਵਿਰੋਧ ਦੇ ਬਾਵਜੂਦ ਪੰਜਾਬ ਵਿੱਚੋਂ ਕੌਣ ਬਾਜ਼ੀ ਮਾਰਦਾ ਹੈ। Bureau report, Central Punjab TV.